ਸਮਰਾਲਾ ਪੁਲਿਸ ਵੱਲੋਂ ਘੱਲੂਘਾਰਾ ਸਪਤਾਹ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਿੱਚ ਆਵਾਜਾਈ ਵਾਲੇ ਸਥਾਨਾਂ, ਬੱਸ ਸਟੈਂਡ ਤੇ ਸਾਈਕਲ, ਮੋਟਰਸਾਈਕਲ ਸਟੈਂਡ ਤੇ ਸਰਚ ਕਰ ਤਲਾਸ਼ੀ ਲਈ ਗਈ। ਸ਼ੱਕੀ ਵਿਅਕਤੀਆਂ ਦੀ ਅਤੇ ਉਹਨਾਂ ਦੇ ਬੈਗਾਂ ਦੀ ਤਲਾਸ਼ੀ ਲਈ ਗਈ। ਪੁਲਿਸ ਵੱਲੋਂ ਬੱਸ ਸਟੈਂਡ ਵਿੱਚ ਜਾ ਰਹੀਆਂ ਬੱਸਾਂ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ। ਸਵਾਰੀਆਂ ਦੇ ਬੈਗਾਂ ਨੂੰ ਵੀ ਖੰਗਾਲਿਆ ਗਿਆ।
ਮਾਨਯੋਗ ਡਾਕਟਰ ਜੋਤੀ ਯਾਦਵ ਬੈਂਸ, ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ, ਉਹਨਾਂ ਦੀਆਂ ਹਦਾਇਤਾਂ ਤੇ ਅੱਜ ਅਸੀਂ ਘੱਲੂਘਾਰੇ ਹਫ਼ਤੇ ਨੂੰ ਮੁੱਖ ਰੱਖਦਿਆਂ ਹੋਇਆਂ ਸਰਚਿਜ ਕਰ ਰਹੇ ਹਾਂ। ਉਹਦੇ ਦੌਰਾਨ ਅਸੀਂ ਜਿਵੇਂ ਬੱਸ ਸਟੈਂਡ ਹੈ ਔਰ ਜਾਂ ਹੋਰ ਜਿਵੇਂ ਕੋਈ ਭੀੜ ਭੜੱਕੇ ਵਾਲੀਆਂ ਥਾਵਾਂ, ਉਹਨਾਂ ਦੀ ਸਰਚ ਕੀਤੀ ਹੈ। ਇਸ ਤੋਂ ਇਲਾਵਾ ਖਾਸ ਤੌਰ ਤੇ ਜਿਹੜੀਆਂ ਪਾਰਕਿੰਗ ਪਲੇਸਿਸ ਹੈ ਬੱਸ ਸਟੈਂਡ ਤੇ, ਜਿਵੇਂ ਹੁਣ ਆਹ ਪਾਰਕ ਪਲੇਸ ਜਿੱਥੇ ਤੁਸੀਂ ਪਹੁੰਚ ਗਏ ਹੋ, ਇਹ ਇਹ ਚੈੱਕ ਕੀਤੀ ਹੈ। ਇਸ ਤੋਂ ਇਲਾਵਾ ਜਿਵੇਂ ਹਸਪੀਟਲ ਦੇ ਵਿੱਚ ਵੀ ਹੁੰਦੀ ਹੈ ਕਈ ਥਾਵਾਂ ਇਦਾਂ ਦੀਆਂ, ਜਾਂ ਅਸੀਂ ਕੁਝ ਧਾਰਮਿਕ ਥਾਵਾਂ ਜਿਹੜੀਆਂ ਹੈ ਉਹ ਆਇਡੈਂਟੀਫਾਈ ਕੀਤੀਆਂ ਡੀਐਸਪੀ ਸਮਰਾਲਾ ਜੀ ਨੇ, ਉਹ ਵੀ ਅਸੀਂ ਹੁਣ ਸਰਚ ਕਰਾਂਗੇ। ਕਹਿਣ ਦਾ ਭਾਵ ਇਹ ਹੈ ਕਿ ਤਾਂ ਕਿ ਸਾਡਾ ਜਿਹੜਾ ਮਾਹੌਲ ਹੈ ਸ਼ਾਂਤੀਪੂਰਵਕ ਰਹੇ ਔਰ ਜਿਹੜਾ ਇਹ ਘੱਲੂਘਾਰਾ ਹਫਤਾ ਹੈ, ਇਹਦੇ ਦੌਰਾਨ ਕੋਈ ਵੀ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਤੋਂ ਇਲਾਵਾ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ, ਉਹ ਵੀ ਸਾਡੀ ਇਹ ਚੱਲ ਰਹੀ ਹੈ ਜੇ ਮੂਵਮੈਂਟ, ਉਹਦੇ ਮੁਤਾਬਕ ਹੀ ਕੁਝ ਹੌਟ ਸਪੌਟਸ ਨੇ ਆਇਡੈਂਟੀਫਾਈ ਕੀਤੇ ਹੋਏ, ਉਹ ਵੀ ਕਹਿਣ ਦਾ ਮਤਲਬ ਫੀਲਡ ਦੇ ਵਿੱਚ ਹੀ ਹੈ ਸਾਰੀ ਡੀਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਅਹ ਜਿਹੜੀ ਫੋਰਸ ਹੈ ਸਮਰਾਲਾ ਦੀ ਅੱਡ ਤੇ ਮਾਛੀਵਾੜਾ ਦੀ ਅੱਡ, ਦੋਨਾਂ ਥਾਵਾਂ ਤੇ ਜਿੰਨੇ ਵੀ ਵਲਨਰੇਬਲ ਪਲੇਸਿਸ ਨੇ ਉਹਨਾਂ ਦੀ ਅਸੀਂ ਬਕਾਇਦਾ ਸਰਚ ਕਰ ਰਹੇ ਹਾਂ ਔਰ ਜਿਹੜੀਆਂ ਅਹ, ਸ਼ੱਕੀ ਕੁਝ ਚੀਜ਼ਾਂ ਨੇ ਧਿਆਨ 'ਚ, ਉਹਨਾਂ ਨੂੰ ਬੜੇ ਗੌਰ ਦੇ ਨਾਲ ਦੇਖ ਰਹੇ ਆ ਤਾਂ ਕਿ ਜਿਹੜਾ ਮਾਹੌਲ ਹੈ ਉਹ ਠੀਕ ਰਹੇ ਤੇ ਪਲੱਸ ਕੋਈ ਨਾ ਕੋਈ ਸਾਨੂੰ ਰਿਕਵਰੀ ਵੀ ਹੋਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।